ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਉਮੀਦ ਕਰਦੀ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਲਓ ਜੀ, ਅੱਜ ਆਪਾਂ ਸ਼ੁਰੂ ਕਰਦੇ ਹਾਂ ਸ਼ਾਮ ਦੀ ਰੁਟੀਨ। ਸ਼ਾਮ ਦਾ ਟਾਈਮ ਹੋ ਗਿਆ ਸਾਢੇ ਛੇ ਵਜੇ ਦਾ। ਅੱਧੀਆਂ ਕੁ ਆਪਾਂ ਧਾਰਾਂ ਕੱਢ ਲਈਆਂ, ਅੱਧੀਆਂ ਕੁ ਰਹਿੰਦੀਆਂ ਕੱਢਣ ਵਾਲੀਆਂ। ਤੇ ਤੁਹਾਨੂੰ ਦਿਖਾਉਣੇ ਆ ਮਾਹੌਲ ਕਿਸ ਤਰ੍ਹਾਂ ਦਾ ਬਣਿਆ। ਰੋਜ਼ ਮਾਰਨਿੰਗ ਰੁਟੀਨ ਪਾਈ ਦੀ ਹੈ। ਚਲੋ ਮੈਂ ਕਿਹਾ ਸ਼ਾਮ ਦੀ ਰੁਟੀਨ ਦਾ ਤੁਹਾਨੂੰ ਦਿਖਾ ਦਈਏ ਵੀ ਕਿਸ ਤਰ੍ਹਾਂ ਦਾ ਮਾਹੌਲ ਬਣਿਆ। ਬਾਹਰ ਦਾ ਮਾਹੌਲ ਵੇਖ ਲਓ ਜੀ। ਮੈਂ ਇਸ ਕਾ ਮੇਰੇ ਬੈਕ ਤੋਂ ਸਰਦਾਰ ਜੀ ਵੱਢ ਰਹੇ ਆ ਪੱਠੇ ਤੇ ਮੈਂ ਕੱਢ ਰਹੀ ਆ ਧਾਰਾਂ। ਤੇ ਚਲੋ ਜੀ, ਤੁਹਾਨੂੰ ਬੈਕ ਕੈਮਰਾ ਕਰਕੇ ਦਿਖਾਉਣੀ ਆ। ਲਓ ਜੀ, ਪਾਣੀ ਪਿਆ ਕੇ ਆ ਝੋਟੀਆਂ ਆਪਾਂ ਕੱਢ ਦਿੰਦੇ ਹੁੰਦੇ ਬਾਹਰ ਬਾਹਰ ਨੂੰ ਸ਼ਾਮ ਨੂੰ। ਤੇ ਇੱਧਰ ਆਪਣਾ ਇਹ ਖੜਾ, ਇਹਨੇ ਅੱਜ ਥੋੜੀ ਜਿਹੀ ਕਣਕ ਖਾ ਲਈ ਤੇ ਇਹਨੂੰ ਬੰਨਤਾ, ਨਹੀਂ ਇਹ ਮੱਝਾਂ ਦੇ ਨਾਲ ਦਾਣਾ ਖਾਂਦਾ ਸੁਲਤਾਨ। ਤੇ ਇਹਨੂੰ ਆਪਾਂ ਧਾਰਾਂ ਕੱਢ ਕੇ ਬਾਅਦ ਚ ਛੱਡਾਂਗੇ। ਤੇ ਆਹ ਤਿੰਨ ਧਾਰਾਂ ਆਪਾਂ ਕੱਢ ਲਈਆਂ, ਇਹਦੀ ਧਾਰ ਵੀ ਕੱਢ ਲਈ, ਉਹਦੀ ਵੀ ਤੇ ਉਹਦੀ ਵੀ। ਪਰਾਂ ਐਂਡ ਤੇ ਖੜੀ ਆ ਝੋਟੀ, ਉਹਦੀ ਆਪਾਂ ਧਾਰ ਕੱਢਣੀ ਆ। ਮੈਂ ਕਿਹਾ ਚੱਲ ਦਿਨ ਖੜਾ, ਥੋੜਾ ਜਿਹਾ ਬਲੌਗ ਦੀ ਸਟਾਰਟਿੰਗ ਕਰ ਲਈਏ। ਤੇ ਇੱਧਰ ਆਪਣੀ ਟੂਟੀ ਨਾਲ ਕੇਲ ਭਰ ਗਈ ਆ। ਤੇ ਚਲੋ ਜੀ, ਧਾਰ ਕੱਢ ਲਈਏ ਤੇ ਫੇਰ ਤੁਹਾਨੂੰ ਗਾਂਹ ਬਲੌਗ ਦਾ ਕੰਟੀਨਿਊ ਕਰਕੇ ਦਿਖਾਉਣੇ ਆ। ਤੇ ਇੱਧਰ ਚੱਲ ਗਏ ਆਪਾਂ ਲੈ ਕੇ ਪਾਣੀ। ਡੋਕਿਆਂ ਮਣਕਿਆਂ ਵਾਸਤੇ ਮੈਂ ਰੱਖ ਲੈਣੀ ਹੁੰਦੀ ਆ ਜੱਗ ਜੀ, ਫੈਂਟ ਵੱਧ ਆ ਜਾਂਦੀ ਆ ਜੇ ਆਪਾਂ ਇਸ ਤਰ੍ਹਾਂ ਕਰਕੇ ਡੋਕੇ ਉੱਪਰ ਉੱਪਰੋਂ ਚੋਲਾਂਗੇ ਪਹਿਲਾਂ ਅੱਧਾ ਕੁ ਕਿੱਲੋ ਦੁੱਧ। ਤੇ ਇਸ ਝੋਟੀ ਦੀ ਆਪਾਂ ਧਾਰ ਕੱਢਣ ਲੱਗਦੇ ਆ। ਤੇ ਇੱਧਰੋਂ ਆਪਾਂ ਜੱਗ ਚੱਕ ਲਈਏ। ਗਰਮੀ ਹੋ ਗਈ ਆ ਜੀ, ਗਰਮੀ ਦੇ ਨਾਲ ਨਾਲ ਮੱਖੀ ਮੱਛਰ ਵੀ ਬਹੁਤ ਤੰਗ ਕਰਦਾ। ਫਿਰ ਮੈਂ ਪੱਖੇ ਛੱਡ ਲਏ ਆ ਤੇ ਦੇ ਪੱਖੇ ਛੱਡ ਕੇ ਧਾਰਾਂ ਚੋਨੇ। ਰਾਤ ਨੂੰ ਵੀ ਅੱਧੀ ਰਾਤ ਤੋਂ ਬਾਅਦ ਮੁੜ ਕੇ ਬੰਦ ਕਰ ਦੇਈਦੇ ਆ। ਠੀਕ ਹੈ ਜੀ। ਲਓ ਜੀ, ਧਾਰਾਂ ਡੋਕੇ ਆਪਾਂ ਲਈ ਕੱਢ ਧਾਰਾਂ। ਆ ਚੱਕ ਲਈਏ ਸਮਾਨ ਤੇ ਲੈ ਜਾਈਏ ਦੁੱਧ ਉਧਰ ਨੂੰ। ਤਾਂ ਹੀ ਮੈਂ ਦਿਨ ਖੜੇ ਬਲੌਗ ਸਟਾਰਟ ਕਰ ਲਿਆ ਸੀ, ਮੁੜ ਕੇ ਨਾ ਹਨੇਰਾ ਹੋ ਜਾਂਦਾ ਇੱਕਦਮ। ਪਰ ਕੈਮਰੇ ਵਿੱਚ ਅਜੇ ਕਾਫੀ ਖੜਾ ਦਿਨ ਦੀਂਦਾ, ਪਰ ਹੈ ਥੋੜਾ ਜਿਹਾ ਘਸਮੈਲਾ ਜਿਹਾ ਹੋਇਆ ਹਨਾ, ਸ਼ਾਮ ਜੀ ਪਈ ਆ। ਤੇ ਇੱਧਰ ਆਪਾਂ ਕੰਬਲ ਧੋਤੇ ਸੀ ਕੱਲ ਜੀ, ਕੰਬਲ ਚਾਦਰ ਸੈੱਟ ਹੈ ਇਹ, ਤੇ ਆਪਾਂ ਧੋਤਾ ਸੀ ਤੇ ਸੁੱਕ ਗਿਆ, ਸਿੱਧਾ ਪੁੱਠਾ ਕਰਕੇ ਸੁਕਾ ਲਿਆ। ਕੁਝ ਕੱਲ ਨੂੰ ਧੁੱਪ ਲਵਾ ਲਾਂਗੇ। ਤੇ ਹੁਣ ਤਰੇਲ ਪਊਗੀ ਤੇ ਮੈਂ ਕਿਹਾ ਲਾਹ ਲਾਂ।
ਤੇ ਕੱਲ੍ਹ ਮੇਰਾ ਬਸ ਮੂਡ ਹੀ ਨਹੀਂ ਕਰਿਆ ਬਲੌਗ ਸਟਾਰਟ ਕਰਨ ਦਾ। ਕੱਲ੍ਹ ਆਪਾਂ ਧੋਤੇ ਸੀ ਇਹ ਖੇਲ 'ਚ ਡੁਬੋ ਕੇ, ਕਿਉਂਕਿ ਜੀ ਇਹਨਾਂ ਦਾ ਵਜਨ ਕਾਫੀ ਹੋ ਜਾਂਦਾ ਪਾਣੀ ਪਾਇਆ ਤਾਂ ਫਿਰ। ਵੈਸੇ ਇਹ ਪੰਦਰਾਂ ਸਾਢੇ ਪੰਦਰਾਂ ਕਿਲੋ ਦਾ weight ਦਾ ਸੈੱਟ ਹੈ ਇਹ। ਤੇ ਚਲੋ ਜੀ, ਹੁਣ ਆਪਾਂ ਲਾਹ ਲਈਏ। ਇੱਧਰ ਲੱਗ ਰਿਹਾ ਪਾਣੀ ਜੀ, ਕਿਉਂਕਿ ਹਜੇ ਵੀ ਨਹੀਂ ਬਣਾਇਆ ਤੇ ਪੈਪ ਰਾਹੀਂ ਆਪਾਂ ਪਾਣੀ ਲਾਉਣੇ। ਆਪਾਂ ਇੱਥੇ ਬੀਜੀ ਆ ਚਰੀ। ਬਾਹਰ ਦਾ ਮਾਹੌਲ ਦਿਖਾ ਦਾਂ ਤੁਹਾਨੂੰ, ਨਾਲੇ ਤੋੜ ਲਿਆ ਧਨੀਆ ਤੇ ਆਪਾਂ ਬਣਾਵਾਂਗੇ ਅੱਜ ਗੋਭੀ ਦੀ ਸਬਜ਼ੀ। ਇੱਧਰ ਸਰਦਾਰ ਜੀ ਵੀ ਪੱਠੇ ਲੱਦ ਰਹੇ, ਵੱਢੇ ਜਾ ਰਹੇ। ਦੇਖੋ ਜੀ, ਕੈਮਰਾ ਹਿਲਦਾ। ਵੈਸੇ ਤਾਂ ਅੱਜ ਕੱਲ੍ਹ ਆ ਕੇ ਤੇਲਾ ਜਿਹਾ ਪੈ ਜਾਂਦਾ ਹੁੰਦਾ ਧਨੀਏ ਨੂੰ, ਪਰ ਆਪਾਂ ਥੋੜ੍ਹਾ ਜਿਹਾ ਖੁਸ਼ਬੂ ਵਾਸਤੇ ਤੋੜ ਲੈਂਦੇ ਹਾਂ ਨਿਸਰਿਆ ਨਿਸਰਿਆ। ਇੰਨਾ ਕੁ ਧਨੀਆ ਆਪਾਂ ਲਿਆ ਤੋੜ ਜੀ। ਤੇ ਇੱਧਰ ਆਪਣਾ ਪਾਣੀ ਲੱਗ ਗਿਆ, ਬਸ ਥੋੜ੍ਹਾ ਜਿਹਾ ਰਹਿ ਗਿਆ, ਭਰ ਜੂਗਾ ਇਹ ਤੇ ਆਪਾਂ ਬਣਾਈਏ ਜਾ ਕੇ ਸਬਜ਼ੀ। ਇੰਨਾ ਕੰਮ ਕਰਦਿਆਂ ਦਿਨ ਜਾਂਦਾ ਢਲ ਜੀ, ਨਿੱਕੇ ਨਿੱਕੇ ਕੰਮ ਕਰਦਿਆਂ ਦਿਨ ਗਿਆ। ਚਲੋ ਪਰਮਾਤਮਾ ਤੰਦਰੁਸਤੀ ਬਖਸ਼ੇ ਜੀ ਤੇ ਇਹ ਆਪਾਂ ਕੰਮ ਕਰਦੇ ਰਹੀਏ, ਪਰਮਾਤਮਾ ਕੰਮ ਦਿੰਦਾ ਰਵੇ ਤੇ ਆਪਾਂ ਕਰਦੇ ਰਹੀਏ ਜੀ। ਦੁੱਧ ਬਾਅਦ ਸਾਂਭ ਲਈਏ ਜੀ ਤੇ ਉਧਰ ਆਪਾਂ ਸਬਜ਼ੀ ਲਈ ਆ ਕੱਟ ਤੇ ਉਹਨੂੰ ਵੀ ਆਪਾਂ ਧਰ ਦੇਣਾ ਹੁਣੇ ਤੇ ਗੁੰਨ ਕੇ ਆਟਾ ਤੇ ਲਾ ਲਈਏ ਰੋਟੀਆਂ ਜੀ। ਇੰਨੇ ਕੁ ਸ਼ਾਮ ਦੇ ਕੰਮ ਧੰਦੇ ਹੁੰਦੇ ਆ ਬਸ, ਮੁੜ ਕੇ ਭਾਂਡੇ ਮਾਂਜ ਲਏ, ਉਹ ਕਰ ਲਿਆ। ਤਾਂ ਕਰਕੇ ਆ ਜੀ ਉਹ ਟ੍ਰਿਕ ਜ਼ਰੂਰ ਆ ਵੀ ਡੋਕਾ ਤੁਸੀਂ ਪਾਸੇ ਚੋ ਕੇ ਦੁੱਧ ਦੀ ਫੈਂਟ ਵਧਾ ਸਕਦੇ ਆ, ਵੀ ਡੋਕਾ ਪਹਿਲਾਂ ਚੋਇਆ ਜਾਵੇ, ਫੈਂਟ ਦਾ ਬਹੁਤ ਫਰਕ ਪੈ ਜਾਂਦਾ, ਕਿਉਂਕਿ ਅੱਜ ਕੱਲ੍ਹ ਆ ਕੇ ਹਰ ਇੱਕ ਦੀਆਂ ਮੱਝਾਂ ਤੋਕੜਾਂ ਤਾਂ ਹੋ ਹੀ ਜਾਂਦੀਆਂ ਜੀ। ਤੇ ਤੋਕੜਾਂ ਮੱਝਾਂ ਦਾ ਫਿਰ ਜੇ ਥੋੜ੍ਹਾ ਜਿਹਾ ਆਪਾਂ ਡੋਕਾ ਚੋ ਲਈਏ ਤਾਂ ਫਿਰ ਦੁੱਧ ਫੈਂਟ ਵੱਧ ਜਾਂਦੀ ਹੈ। ਵੈਸੇ ਤਾਂ ਬਾਹਲਿਆਂ ਨੂੰ ਪਤਾ ਹੀ ਹੋਊਗਾ, ਪਰ ਫਿਰ ਵੀ ਮੈਂ ਤੁਹਾਨੂੰ ਦੱਸ ਦਿੰਦੀ ਹਾਂ। ਠੀਕ ਆ ਜੀ, ਮਿਲਦੇ ਹਾਂ ਕਿਸੇ ਹੋਰ ਬਲੌਗ ਦੇ ਨਾਲ। Thank you for watching ਜੀ ਸਾਰਿਆਂ ਦਾ।